ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਹਰ ਸਾਲ ਵੱਡੀ ਗਿਣਤੀ 'ਚ ਅਮਰੀਕੀ ਸਟੂਡੈਂਟ ਵੀਜ਼ੇ ਯਾਨੀ ਕਿ F1 ਵੀਜ਼ੇ ਜਾਰੀ ਕੀਤੇ ਜਾਂਦੇ ਨੇ ਤੇ ਸਭ ਤੋਂ ਵੱਧ ਵੀਜ਼ੇ ਭਾਰਤੀ ਵਿਦਿਆਰਥੀਆਂ ਨੂੰ ਮਿਲਦੇ ਨੇ। ਪਰ ਪਿਛਲੇ ਕੁਝ ਮਹੀਨਿਆਂ 'ਚ ਅਮਰੀਕਾ 'ਚ ਪੜ੍ਹਾਈ ਕਰਨ ਦੀ ਇੱਛਾ ਰੱਖਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਅਤੇ ਰੁਝਾਨ 'ਚ ਕਮੀ ਆਈ ਹੈ। ਅਮਰੀਕੀ ਵਿਦੇਸ਼ ਵਿਭਾਗ ਦੇ ਤਾਜ਼ਾ ਅੰਕੜਿਆਂ ਮੁਤਾਬਕ ਮਾਰਚ ਤੋਂ ਮਈ 2025 ਤੱਕ F1 student ਵੀਜ਼ਿਆਂ ਦੀ ਗਿਣਤੀ 'ਚ ਕਾਫੀ ਗਿਰਾਵਟ ਦੇਖੀ ਗਈ ਹੈ। ਮਾਰਚ ਤੋਂ ਮਈ 2025 ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਹੈਰਾਨੀ ਹੁੰਦੀ ਹੈ। 2021 'ਚ ਕੋਵਿਡ ਮਹਾਮਾਰੀ ਕਾਰਨ ਅਮਰੀਕੀ ਸਟੂਡੈਂਟ ਵੀਜ਼ੇ ਪ੍ਰਾਪਤ ਕਰਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਬਹੁਤ ਘਟ ਗਈ ਸੀ। 2022, 2023 ਤੇ 2024 ਦੇ ਮੁਕਾਬਲੇ 2025 ਦੇ ਮਾਰਚ, ਅਪ੍ਰੈਲ ਤੇ ਮਈ 'ਚ ਭਾਰਤੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਵੀਜ਼ਿਆਂ 'ਚ ਮੁੜ ਗਿਰਾਵਟ ਦਰਜ ਕੀਤੀ ਗਈ ਹੈ। ਇਸ ਦੀ ਮੁੱਖ ਵਜ੍ਹਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਨੇ। ਟਰੰਪ ਪ੍ਰਸ਼ਾਸਨ ਨੇ ਵੀਜ਼ਾ ਪ੍ਰਕਿਰਿਆ ਨੂੰ ਪਹਿਲਾਂ ਨਾਲੋਂ ਸਖਤ ਕਰ ਦਿੱਤਾ ਹੈ। ਨਾਲ ਹੀ ਕਈ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਫਲਸਤੀਨ ਸਮਰਥਕ ਪ੍ਰਦਰਸ਼ਨਾਂ 'ਚ ਸ਼ਮੂਲੀਅਤ ਜਾਂ ਸੋਸ਼ਲ ਮੀਡੀਆ ਤੇ ਅਮਰੀਕਾ ਅਤੇ ਇਜ਼ਰਾਈਲ ਵਿਰੋਧੀ ਪੋਸਟਾਂ ਕਾਰਨ ਰੱਦ ਕਰ ਦਿੱਤੇ ਗਏ ਨੇ। ਟਰੰਪ ਨੇ ਹਾਰਵਰਡ ਵਰਗੀਆਂ ਵੱਡੀਆਂ ਯੂਨੀਵਰਸਿਟੀਆਂ ਨੂੰ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਤਰਜੀਹ ਨਾ ਦੇਣ ਦੀ ਸਲਾਹ ਦਿੱਤੀ ਹੈ। ਇਸ ਕਾਰਨ ਭਾਰਤੀਆਂ ਸਮੇਤ ਹੋਰ ਵਿਦੇਸ਼ੀ ਵਿਦਿਆਰਥੀਆਂ ਦਾ ਅਮਰੀਕਾ 'ਚ ਪੜ੍ਹਾਈ ਕਰਨ ਦਾ ਰੁਝਾਨ ਘਟਿਆ ਹੈ। ਇਹਦੇ ਨਾਲ-ਨਾਲ ਸੋਸ਼ਲ ਮੀਡੀਆ ਦੀ ਸਖਤ ਜਾਂਚ ਅਤੇ ਵੀਜ਼ਾ ਇੰਟਰਵਿਊਜ਼ ਤੇ ਰੋਕ ਨੇ ਵੀ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਵਧਾਈਆਂ। ਨਤੀਜੇ ਵਜੋਂ ਕਈ ਵਿਦਿਆਰਥੀ ਹੁਣ ਜਰਮਨੀ, ਯੂਕੇ ਅਤੇ ਆਇਰਲੈਂਡ ਵਰਗੇ ਦੇਸ਼ਾਂ ਵੱਲ ਰੁਖ ਕਰ ਰਹੇ ਨੇ, ਜਿੱਥੇ ਵੀਜ਼ਾ ਪ੍ਰਕਿਰਿਆ ਅਤੇ ਸਿੱਖਿਆ ਸਸਤੀ ਤੇ ਸੁਰੱਖਿਅਤ ਮੰਨੀ ਜਾਂਦੀ ਹੈ। ਭਾਰਤੀ ਵਿਦਿਆਰਥੀ ਅਮਰੀਕਾ ਅਰਥਵਿਵਸਥਾ 'ਚ 43.8 ਅਰਬ ਡਾਲਰ ਦਾ ਯੋਗਦਾਨ ਪਾਉਂਦੇ ਨੇ ਤੇ 3,78,000 ਨੌਕਰੀਆਂ ਨੂੰ ਸਮਰਥਨ ਦਿੰਦੇ ਨੇ। ਵੀਜ਼ਾ ਜਾਰੀ ਹੋਣ 'ਚ 15 ਤੋਂ 20% ਦੀ ਅਨੁਮਾਨਿਤ ਕਮੀ ਨਾਲ ਅਮਰੀਕੀ ਯੂਨੀਵਰਸਿਟੀਆਂ ਨੂੰ ਵਿੱਤੀ ਨੁਕਸਾਨ ਹੋ ਸਕਦਾ ਹੈ। US Customs and Border Protection ਨੇ ਗ੍ਰੀਨ ਕਾਰਡ ਧਾਰਕਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਹਾਡੇ ਰਿਕਾਰਡ 'ਚ ਕੋਈ ਪੁਰਾਣਾ ਗਲਤ ਕੰਮ ਜਾਂ ਅਪਰਾਧਿਕ ਇਤਿਹਾਸ ਹੈ, ਤਾਂ ਤੁਹਾਡਾ ਗ੍ਰੀਨ ਕਾਰਡ ਰੱਦ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, ਤੁਹਾਨੂੰ ਅਮਰੀਕਾ 'ਚ ਦਾਖਲ ਹੁੰਦੇ ਸਮੇਂ ਹਿਰਾਸਤ 'ਚ ਵੀ ਲਿਆ ਜਾ ਸਕਦਾ ਹੈ। CBP ਦੀ ਇਸ ਸਖਤੀ ਨੇ ਗ੍ਰੀਨ ਕਾਰਡ ਧਾਰਕਾਂ 'ਚ ਅਸੁਰੱਖਿਆ ਦੀ ਭਾਵਨਾ ਨੂੰ ਹੋਰ ਵਧਾ ਦਿੱਤਾ ਹੈ। ਲੋਕ ਸੋਚ ਰਹੇ ਨੇ ਕਿ ਕੀ ਉਹਨਾਂ ਦਾ ਗ੍ਰੀਨ ਕਾਰਡ ਹੁਣ ਸੱਚਮੁੱਚ ਸੁਰੱਖਿਅਤ ਹੈ? ਅਮਰੀਕੀ ਏਜੰਸੀਆਂ ਦੀ ਭਾਸ਼ਾ ਹੁਣ ਪਹਿਲਾਂ ਨਾਲੋਂ ਵਧੇਰੇ ਤਿੱਖੀ ਤੇ ਚੇਤਾਵਨੀ ਭਰੀ ਹੋ ਗਈ ਹੈ। ਇਹ ਸਵਾਲ ਹੁਣ ਹਰ ਕਿਸੇ ਦੇ ਮਨ ਵਿੱਚ ਹੈ ਕਿ ਕੀ ਗ੍ਰੀਨ ਕਾਰਡ ਹੁਣ ਇੱਕ ਸਥਾਈ ਪਛਾਣ ਹੈ ਜਾਂ ਕੁਝ ਸ਼ਰਤਾਂ ਤੇ ਦਿੱਤੀ ਗਈ ਛੋਟ ਹੈ। ਇਸ ਖਬਰ ਨੇ ਨਾ ਸਿਰਫ ਪ੍ਰਵਾਸੀ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਹੈ, ਸਗੋਂ ਲੋਕਾਂ ਨੂੰ ਇਹ ਸੋਚਣ ਲਈ ਵੀ ਮਜਬੂਰ ਕਰ ਦਿੱਤਾ ਹੈ ਕਿ ਅਮਰੀਕਾ ਦਾ ਪ੍ਰਵਾਸੀਆਂ ਪ੍ਰਤੀ ਰਵੱਈਆ ਹੁਣ ਕਿੰਨਾ ਬਦਲ ਗਿਆ ਹੈ। CBP ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਗ੍ਰੀਨ ਕਾਰਡ ਹੋਣਾ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ। CBP ਦਾ ਕਹਿਣਾ ਹੈ ਕਿ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਸਰਕਾਰ ਨੂੰ ਉਹਨਾਂ ਗ੍ਰੀਨ ਕਾਰਡ ਧਾਰਕਾਂ ਦਾ ਦਰਜਾ ਖੋਹਣ ਦਾ ਪੂਰਾ ਅਧਿਕਾਰ ਦਿੰਦੇ ਨੇ ਜਿਨ੍ਹਾਂ ਨੇ ਕਿਸੇ ਵੀ ਤਰੀਕੇ ਨਾਲ ਕਾਨੂੰਨ ਤੋੜਿਆ ਹੋਵੇ, ਭਾਵੇਂ ਇਹ ਇੱਕ ਵੱਡਾ ਅਪਰਾਧ ਹੋਵੇ ਜਿਵੇਂ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ ਜਾਂ ਛੋਟੀ ਜਿਹੀ ਗਲਤੀ। ਹੁਣ ਹਰ ਕਿਸੇ ਦੀ ਸਖਤੀ ਨਾਲ ਜਾਂਚ ਕੀਤੀ ਜਾਵੇਗੀ। ਜੇਕਰ ਤੁਸੀਂ ਅਮਰੀਕਾ ਦੇ ਕਿਸੇ ਵੀ ਐਂਟਰੀ ਪੁਆਇੰਟ ਤੇ ਪਹੁੰਚਦੇ ਹੋ ਤੇ ਤੁਹਾਡੇ ਰਿਕਾਰਡ 'ਚ ਕੁਝ ਗਲਤ ਹੁੰਦਾ ਏ, ਤਾਂ ਤੁਹਾਨੂੰ ਲਾਜ਼ਮੀ ਹਿਰਾਸਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਯਾਨੀ ਤੁਹਾਨੂੰ ਬਿਨਾਂ ਦੇਰੀ ਦੇ ਹਿਰਾਸਤ 'ਚ ਲਿਆ ਜਾਵੇਗਾ। ਇਸ ਚੇਤਾਵਨੀ ਨੇ ਗ੍ਰੀਨ ਕਾਰਡ ਧਾਰਕਾਂ 'ਚ ਦਹਿਸ਼ਤ ਪੈਦਾ ਕਰ ਦਿੱਤੀ ਹੈ। ਕਈ ਲੋਕ ਜੋ ਸਾਲਾਂ ਤੋਂ ਅਮਰੀਕਾ 'ਚ ਵਸੇ ਹੋਏ ਨੇ, ਹੁਣ ਡਰ ਗਏ ਨੇ। ਆਲੋਚਕਾਂ ਦਾ ਕਹਿਣਾ ਹੈ ਕਿ CBP ਦੀ ਇਹ ਭਾਸ਼ਾ ਚੇਤਾਵਨੀ ਘੱਟ ਅਤੇ ਡਰਾਉਣ ਵਰਗੀ ਜ਼ਿਆਦਾ ਹੈ। ਲੋਕ ਇਹ ਸਵਾਲ ਉਠਾ ਰਹੇ ਨੇ ਕਿ ਕੀ ਗ੍ਰੀਨ ਕਾਰਡ ਨੂੰ ਹੁਣ ਸੱਚਮੁੱਚ ਸਥਾਈ ਮੰਨਿਆ ਜਾਵੇ ਜਾਂ ਇਹ ਸਿਰਫ ਸ਼ਰਤਾਂ ਵਾਲਾ ਦਰਜਾ ਬਣ ਗਿਆ ਹੈ। CBP ਦਾ ਇਹ ਰਵੱਈਆ ਦਰਸਾਉਂਦਾ ਹੈ ਕਿ ਅਮਰੀਕਾ ਹੁਣ ਗ੍ਰੀਨ ਕਾਰਡ ਬਾਰੇ ਪਹਿਲਾਂ ਵਾਂਗ ਨਰਮ ਨਹੀਂ ਰਹੇਗਾ। ਇੱਥੇ ਇਹ ਵੀ ਦੱਸ ਦਈਏ ਕਿ US Immigration and Nationality Act ਸਪਸ਼ਟ ਤੌਰ ਤੇ ਕਹਿੰਦਾ ਹੈ ਕਿ ਗ੍ਰੀਨ ਕਾਰਡ ਧਾਰਕਾਂ ਨੂੰ ਕੁਝ ਅਪਰਾਧਾਂ ਲਈ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ, ਜਿਵੇਂ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ, ਧੋਖਾਧੜੀ ਜਾਂ ਘਰੇਲੂ ਹਿੰਸਾ। ਪਰ ਹੁਣ ਏਜੰਸੀਆਂ ਛੋਟੇ ਅਪਰਾਧਾਂ ਤੇ ਵੀ ਸਖਤੀ ਦਿਖਾ ਰਹੀਆਂ ਨੇ, ਯਾਨੀ ਜੇਕਰ ਤੁਹਾਡੇ ਪੁਰਾਣੇ ਰਿਕਾਰਡ 'ਚ ਇੱਕ ਛੋਟੀ ਜਿਹੀ ਗਲਤੀ ਵੀ ਦਰਜ ਹੈ ਤਾਂ ਇਹ ਤੁਹਾਡੇ ਲਈ ਸਮੱਸਿਆ ਬਣ ਸਕਦੀ ਹੈ। ਅਜੇ ਬੀਤੇ ਦਿਨ ਹੀ ਰਾਸ਼ਟਰਪਤੀ ਡੋਨਲਡ ਟਰੰਪ ਇਹ ਦਾਅਵਾ ਕਰ ਰਹੇ ਸਨ ਕਿ ਡਾਲਰ ਰਾਜਾ ਏ, ਪਰ ਮੌਜੂਦਾ ਆਰਥਿਕ ਸਥਿਤੀਆਂ ਅਤੇ ਡਾਲਰ ਦੀ ਹਾਲਤ ਡੋਨਲਡ ਟਰੰਪ ਅਤੇ ਅਮਰੀਕੀਆਂ ਦੀ ਚਿੰਤਾ ਵਧਾਉਣ ਵਾਲੀ ਹੈ, ਕਿਉਂਕਿ ਮੌਜੂਦਾ ਸਾਲ ਦੇ ਪਹਿਲੇ ਹਾਫ 'ਚ ਡਾਲਰ ਇੰਡੈਕਸ 'ਚ 45 ਸਾਲਾਂ ਦੀ ਸਭ ਤੋਂ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਸਾਲ 2025 ਦੇ ਪਹਿਲੇ 6 ਮਹੀਨਿਆਂ 'ਚ ਡਾਲਰ ਇੰਡੈਕਸ 'ਚ ਕਰੀਬ 11% ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਜਾਣਕਾਰਾਂ ਦੀਆਂ ਮੰਨੀਏ ਤੇ 1980 ਤੋਂ ਬਾਅਦ ਕਿਸੇ ਛਿਮਾਹੀ 'ਚ ਡਾਲਰ ਇੰਡੈਕਸ ਦਾ ਇੰਨਾ ਮਾੜਾ ਹਾਲ ਦੇਖਣ ਨੂੰ ਮਿਲਿਆ ਏ। ਉੱਥੇ ਹੀ ਦੂਜੇ ਪਾਸੇ ਰੁਪਏ 'ਚ ਵੀ ਇਸ ਦੌਰਾਨ ਗਿਰਾਵਟ ਦੇਖਣ ਨੂੰ ਮਿਲੀ, ਪਰ ਇੰਨੀ ਵੱਡੀ ਨਹੀਂ ਜਿੰਨੀ ਕਿ ਵੱਡੀ ਡਾਲਰ 'ਚ ਦੇਖਣ ਨੂੰ ਮਿਲੀ ਹੈ। ਜੇਕਰ ਗੱਲ ਬੁੱਧਵਾਰ ਦੀ ਹੀ ਕਰੀਏ ਤਾਂ ਡਾਲਰ ਦੇ ਮੁਕਾਬਲੇ 'ਚ ਰੁਪਏ 'ਚ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ। ਸਵੇਰ ਦੇ ਸਮੇਂ 'ਚ ਰੁਪਏ 'ਚ 20 ਪੈਸੇ ਤੋਂ ਜ਼ਿਆਦਾ ਦੀ ਗਿਰਾਵਟ ਦੇਖਣ ਨੂੰ ਮਿਲ ਰਹੀ ਸੀ, ਪਰ ਕਾਰੋਬਾਰੀ ਸੈਸ਼ਨ ਦੇ ਆਖਿਰ ਤੱਕ ਰੁਪਈਏ ਨੇ ਨਾ ਸਿਰਫ ਆਪਣੀ ਗਿਰਾਵਟ ਨੂੰ ਰਿਕਵਰ ਕੀਤਾ, ਸਗੋਂ ਵਾਧੇ ਦੇ ਨਾਲ ਬੰਦ ਹੋਇਆ। ਕਰੰਸੀ ਮਾਰਕੀਟ 'ਚ ਰੁਪਈਆ ਬੀਤੇ ਦਿਨ 6 ਪੈਸੇ ਦੇ ਵਾਧੇ ਨਾਲ 85.67 ਰੁਪਏ ਪ੍ਰਤੀ ਡਾਲਰ ਤੇ ਬੰਦ ਹੋਇਆ। ਵਿਦੇਸ਼ੀ ਕਰੰਸੀ ਕਾਰੋਬਾਰੀਆਂ ਨੇ ਦੱਸਿਆ ਕਿ ਅਮਰੀਕਾ ਦੇ ਨਾਲ ਸੰਭਾਵੀ ਵਪਾਰ ਸਮਝੌਤੇ ਨੂੰ ਲੈ ਕੇ ਆਸ਼ਾਵਾਦ ਅਤੇ ਜਵਾਬੀ ਟੈਰਿਫ ਨੂੰ ਕੁਝ ਹੋਰ ਸਮੇਂ ਲਈ ਟਾਲਣ ਦੇ ਫੈਸਲੇ ਨਾਲ ਘਰੇਲੂ ਕਰੰਸੀ ਨੂੰ ਬਲ ਮਿਲਿਆ। ਹਾਲਾਂਕਿ ਵਿਦੇਸ਼ੀ ਬਾਜ਼ਾਰਾਂ 'ਚ ਅਮਰੀਕੀ ਡਾਲਰ 'ਚ ਮਜ਼ਬੂਤੀ ਅਤੇ ਕੱਚੇ ਤੇਲ ਦੇ $70 ਪ੍ਰਤੀ ਬੈਰਲ ਦੇ ਆਸ-ਪਾਸ ਬਣੇ ਰਹਿਣ ਨਾਲ ਰੁਪਈਏ ਦਾ ਮੁਨਾਫਾ ਸੀਮਤ ਰਿਹਾ। ਜਾਣਕਾਰਾਂ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ trump ਪਾਲਿਸੀਜ਼ ਤੇ ਕੰਮ ਹੋ ਰਿਹਾ ਹੈ, ਉਸ ਦੀ ਵਜ੍ਹਾ ਨਾਲ ਡਾਲਰ ਇੰਡੈਕਸ 'ਚ ਗਿਰਾਵਟ ਦੇਖਣ ਨੂੰ ਮਿਲੀ ਹੈ। ਆਉਣ ਵਾਲੇ ਦਿਨਾਂ 'ਚ ਇਸ 'ਚ ਹੋਰ ਗਿਰਾਵਟ ਵੇਖੀ ਜਾ ਸਕਦੀ ਹੈ। ਇਸ 'ਚ 6 ਪ੍ਰਮੁੱਖ ਕਰੰਸੀਆਂ ਦੇ ਮੁਕਾਬਲੇ ਅਮਰੀਕੀ ਡਾਲਰ ਦੀ ਸਥਿਤੀ ਨੂੰ ਦਰਸਾਉਣ ਵਾਲਾ ਡਾਲਰ ਇੰਡੈਕਸ ਬੁੱਧਵਾਰ ਨੂੰ 0.03% ਦੇ ਵਾਧੇ ਨਾਲ 97.02 ਤੇ ਪਹੁੰਚ ਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ trump ਦੀ ਰਿਪਬਲਿਕਨ ਪਾਰਟੀ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਉਹਨਾਂ ਦੀ ਮਾਨਸਿਕ ਅਤੇ ਸਰੀਰਕ ਸਿਹਤ ਦੀ ਜਾਂਚ ਕਰ ਰਹੀ ਹੈ। ਇਸ ਮਾਮਲੇ 'ਚ ਇੱਕ ਨਵਾਂ ਮੋੜ ਉਦੋਂ ਆਇਆ ਜਦੋਂ ਵਾਈਟ ਹਾਊਸ ਦੇ ਸਾਬਕਾ ਡਾਕਟਰ, ਡਾਕਟਰ ਕੇਵਿਨ ਓਕੋਨਰ ਨੇ ਬੁੱਧਵਾਰ ਨੂੰ ਬਾਈਡਨ ਦੀ ਸਿਹਤ ਦੀ ਜਾਂਚ ਨਾਲ ਸੰਬੰਧਿਤ ਮਾਮਲੇ 'ਚ ਗਵਾਹੀ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਅਮਰੀਕੀ ਸੰਵਿਧਾਨ ਦੇ ਪੰਜਵੇਂ ਸੋਧ ਦੇ ਤਹਿਤ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਦੱਸ ਦਈਏ ਕਿ ਰਿਪਬਲਿਕਨ ਸੰਸਦ ਮੈਂਬਰ ਜੋ ਬਾਈਡਨ ਦੀ ਮਾਨਸਿਕ ਤੇ ਸਰੀਰਕ ਸਿਹਤ ਦੀ ਜਾਂਚ ਕਰ ਰਹੇ ਨੇ। ਉਹ ਇਹ ਵੀ ਦਾਅਵਾ ਕਰ ਰਹੇ ਨੇ ਕਿ ਬਾਈਡਨ ਦੇ ਕਾਰਜਕਾਲ ਦੌਰਾਨ ਪਾਸ ਕੀਤੀਆਂ ਗਈਆਂ ਕੁਝ ਨੀਤੀਆਂ ਵਾਈਟ ਹਾਊਸ ਆਟੋਪੈਨ ਯਾਨੀ ਕਿ ਮਸ਼ੀਨੀ ਦਸਤਖਤ ਰਾਹੀਂ ਪਾਸ ਕੀਤੀਆਂ ਗਈਆਂ ਸਨ, ਜੋ ਕਿ ਵੈਧ ਨਹੀਂ ਮੰਨੀਆਂ ਜਾਣਗੀਆਂ, ਜੇਕਰ ਇਹ ਸਾਬਤ ਹੋ ਜਾਂਦਾ ਹੈ ਕਿ ਬਾਈਡਨ ਉਸ ਸਮੇਂ ਮਾਨਸਿਕ ਤੌਰ ਤੇ ਅਯੋਗ ਸੀ। ਹਾਲਾਂਕਿ ਬਾਈਡਨ ਨੇ ਇਹਨਾਂ ਦੋਸ਼ਾਂ ਨੂੰ ਬੇਤੁਕਾ ਅਤੇ ਝੂਠਾ ਦੱਸਿਆ ਹੈ। ਹੁਣ ਇਸ ਮਾਮਲੇ 'ਚ ਇੱਕ ਸਵਾਲ ਉਠਾਇਆ ਜਾ ਰਿਹਾ ਹੈ ਕਿ ਡਾਕਟਰ ਓਕੋਨਰ ਨੇ ਬਾਈਡਨ ਦੀ ਸਿਹਤ ਬਾਰੇ ਚੱਲ ਰਹੀ ਜਾਂਚ 'ਚ ਗਵਾਹੀ ਕਿਉਂ ਨਹੀਂ ਦਿੱਤੀ। ਇਹ ਜਾਣਕਾਰੀ ਡਾਕਟਰ ਓਕੋਨਰ ਦੇ ਵਕੀਲ ਡੇਵਿਡ ਸ਼ਰਟਲਰ ਨੇ ਦਿੱਤੀ ਹੈ। ਉਸਨੇ ਕਿਹਾ ਕਿ ਡਾਕਟਰ ਕੋਲ ਕੋਈ ਵਿਕਲਪ ਨਹੀਂ ਸੀ, ਕਿਉਂਕਿ ਉਸ ਨੂੰ ਇੱਕ ਡਾਕਟਰ ਹੋਣ ਦੇ ਨਾਤੇ ਮਰੀਜ਼ ਦੀ ਪ੍ਰਾਈਵੇਸੀ ਬਣਾਈ ਰੱਖਣੀ ਪਈ ਅਤੇ ਨਿਆਂ ਵਿਭਾਗ ਦੁਆਰਾ ਚੱਲ ਰਹੀ ਜਾਂਚ 'ਚ ਕਾਨੂੰਨੀ ਜ਼ੋਖਮਾਂ ਤੋਂ ਵੀ ਬਚਣਾ ਪਿਆ। ਹਾਊਸ ਓਵਰਸਾਈਟ ਕਮੇਟੀ ਦੇ ਚੇਅਰਮੈਨ ਤੇ ਰਿਪਬਲਿਕਨ ਸੰਸਦ ਮੈਂਬਰ ਜੇਮਜ਼ ਕਾਮਰ ਨੇ ਡਾਕਟਰ ਦੇ ਇਨਕਾਰ ਨੂੰ ਸਾਜ਼ਿਸ਼ ਛੁਪਾਉਣ ਦੀ ਕੋਸ਼ਿਸ਼ ਕਿਹਾ। ਉਹਨਾਂ ਕਿਹਾ ਕਿ ਅਮਰੀਕੀ ਜਨਤਾ ਪਾਰਦਰਸ਼ਤਾ ਚਾਹੁੰਦੀ ਹੈ, ਪਰ ਡਾਕਟਰ ਓਕੋਨਰ ਸੱਚਾਈ ਲੁਕਾ ਰਹੇ ਨੇ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਨੇ ਜਾਂਚ ਦੌਰਾਨ ਅਮਰੀਕੀ ਸੰਵਿਧਾਨ ਦੇ ਪੰਜਵੇਂ ਸੋਧ ਦਾ ਸਹਾਰਾ ਲਿਆ ਹੋਵੇ। ਕਈ ਗਵਾਹਾਂ ਨੇ ਪਹਿਲਾਂ ਵੀ ਕਾਂਗਰਸ ਦੀ ਜਾਂਚ 'ਚ ਪੰਜਵੀਂ ਸੋਧ ਦੀ ਮੰਗ ਕੀਤੀ ਹੈ, ਜਿਵੇਂ ਕਿ ਜਦੋਂ ਡੋਨਲਡ trump ਦੇ ਸਹਿਯੋਗੀਆਂ ਨੇ 6 ਜਨਵਰੀ 2021 ਨੂੰ ਕੈਪੀਟਲ ਹਮਲੇ ਦੀ ਜਾਂਚ 'ਚ ਸਵਾਲਾਂ ਦੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਰੂਸ ਅਤੇ ਯੂਕਰੇਨ ਵਿਚਕਾਰ ਜੰਗਬੰਦੀ ਕਰਵਾਉਣ 'ਚ ਸਫਲ ਨਾ ਹੋਣ ਸਕਣ ਵਾਲੇ ਅਮਰੀਕੀ ਰਾਸ਼ਟਰਪਤੀ ਡੋਨਲਡ trump ਦਾ ਵਲਾਦੀਮੀਰ ਪੁਤਿਨ ਨਾਲ ਇੱਕ ਵੱਡਾ ਟਕਰਾਅ ਹੋ ਗਿਆ ਹੈ। trump ਨੇ ਫਰਾਂਸ 'ਚ ਇੱਕ ਰੂਸੀ ਬਾਸਕਟਬਾਲ ਖਿਡਾਰੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਇਸ ਨਾਲ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਵੱਧ ਸਕਦਾ ਹੈ। ਫਰਾਂਸ ਨੇ ਅਮਰੀਕਾ ਦੀ ਬੇਨਤੀ ਤੇ ਇਸ ਖਿਡਾਰੀ ਨੂੰ ਗ੍ਰਿਫਤਾਰ ਕੀਤਾ ਤੇ ਬਾਅਦ 'ਚ ਉਸ ਨੂੰ ਹਿਰਾਸਤ 'ਚ ਲੈ ਲਿਆ। ਉਸ ਦਾ ਨਾਮ ਡੈਨੀਅਲ ਕਾਸਾਟਕਿਨ ਹੈ। ਉਸ ਉੱਤੇ ਇੱਕ ਰੈਂਸਮਵੇਅਰ ਗਰੋਹ ਦਾ ਮੈਂਬਰ ਹੋਣ ਦਾ ਦੋਸ਼ ਹੈ। ਫਰਾਂਸ ਨੇ ਕਿਹਾ ਕਿ ਰੂਸੀ ਬਾਸਕਟਬਾਲ ਖਿਡਾਰੀ ਡੈਨਿਲ ਕਾਸਾਟਕਿਨ ਨੂੰ ਅਮਰੀਕਾ ਦੀ ਬੇਨਤੀ ਤੇ ਹਿਰਾਸਤ 'ਚ ਲਿਆ ਗਿਆ ਹੈ। ਰੂਸ ਦੀ ਰਾਸ਼ਟਰੀ ਟੀਮ ਲਈ ਪੁਆਇੰਟ ਗਾਰਡ ਖੇਡਣ ਵਾਲੇ ਕਸਾਟਕਿਨ ਨੂੰ 21 ਜੂਨ ਨੂੰ ਚਾਰਲਸ ਡੀ ਗੌਲ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਹ ਆਪਣੀ ਮੰਗੇਤਰ ਨਾਲ ਫਰਾਂਸ ਪਹੁੰਚਿਆ ਸੀ। ਬੁੱਧਵਾਰ ਨੂੰ ਹੋਈ ਸੁਣਵਾਈ 'ਚ ਇੱਕ ਜੱਜ ਨੇ ਫੈਸਲਾ ਸੁਣਾਇਆ ਕਿ ਉਸ ਨੂੰ ਹਵਾਲਗੀ ਦੀ ਕਾਰਵਾਈ ਤੱਕ ਹਿਰਾਸਤ 'ਚ ਰੱਖਿਆ ਜਾਵੇਗਾ। ਅਮਰੀਕੀ ਅਧਿਕਾਰੀਆਂ ਦਾ ਦੋਸ਼ ਹੈ ਕਿ ਕਸਾਟਕਿਨ ਨੇ ਅਮਰੀਕਾ 'ਚ ਪੜ੍ਹਾਈ ਕੀਤੀ ਸੀ। ਉਸ ਸਮੇਂ ਦੌਰਾਨ ਉਸਨੇ ਇੱਕ ਹੈਕਰ ਗੈਂਗ ਵੱਲੋਂ ਫਿਰੌਤੀ ਦੀ ਰਕਮ ਤੈਅ ਕਰਨ 'ਚ ਭੂਮਿਕਾ ਨਿਭਾਈ। ਇਸ ਗੈਂਗ ਨੇ 2020 ਅਤੇ 2022 ਦੇ ਵਿਚਕਾਰ ਲਗਭਗ 900 ਕੰਪਨੀਆਂ ਅਤੇ ਦੋ ਸੰਘੀ ਸੰਸਥਾਵਾਂ ਨੂੰ ਨਿਸ਼ਾਨਾ ਬਣਾਇਆ। ਹਾਲਾਂਕਿ ਕਸਾਟਕਿਨ ਨੇ ਕਿਸੇ ਵੀ ਅਪਰਾਧ ਤੋਂ ਇਨਕਾਰ ਕੀਤਾ। ਵਕੀਲ ਫਰੈਡਰਿਕ ਬਿਲੋਟ ਨੇ ਦੱਸਿਆ ਕਿ ਕਸਾਟਕਿਨ ਨੂੰ ਕੰਪਿਊਟਰ ਦਾ ਬਹੁਤ ਘੱਟ ਗਿਆਨ ਸੀ ਤੇ ਉਸ ਨੇ ਜੋ ਪੁਰਾਣਾ ਕੰਪਿਊਟਰ ਖਰੀਦਿਆ ਸੀ, ਉਹ ਜਾਂ ਤਾਂ ਪਹਿਲਾਂ ਹੀ ਹੈਕ ਹੋ ਚੁੱਕਾ ਸੀ ਜਾਂ ਉਸ ਨੂੰ ਕਿਸੇ ਹੈਕਰ ਦੁਆਰਾ ਕਿਸੇ ਹੋਰ ਦੇ ਨਾਮ ਹੇਠ ਵੇਚ ਦਿੱਤਾ ਗਿਆ ਸੀ। ਇਸ ਖਬਰ ਤੋਂ ਕੁਝ ਦਿਨਾਂ ਬਾਅਦ ਮਾਸਕੋ ਸਥਿਤ NBA club ਨੇ ਐਲਾਨ ਕੀਤਾ ਹੈ ਕਿ ਕਸਾਟਕਿਨ ਨੂੰ ਹੁਣ ਟੀਮ ਦਾ ਹਿੱਸਾ ਨਹੀਂ ਰੱਖਿਆ ਗਿਆ। ਉਸਨੇ ਕਲੱਬ ਲਈ 172 ਮੈਚ ਖੇਡੇ ਤੇ ਰੂਸੀ ਰਾਸ਼ਟਰੀ ਚੈਂਪੀਅਨਸ਼ਿਪ 'ਚ ਦੋ ਕਾਂਸੇ ਦੇ ਤਗਮੇ ਜਿੱਤੇ ਨੇ। ਹਾਲ ਹੀ ਦੇ ਸਾਲਾਂ 'ਚ ਕਈ ਰੂਸੀ ਮਸ਼ਹੂਰ ਹਸਤੀਆਂ ਦੀਆਂ ਗ੍ਰਿਫਤਾਰੀਆਂ ਦੇ ਮਾਮਲੇ ਸਾਹਮਣੇ ਆਏ ਨੇ। ਬੀਤੇ ਦਿਨ ਖਬਰ ਆਈ ਸੀ ਕਿ ਸੰਯੁਕਤ ਅਰਬ ਅਮੀਰਾਤ ਭਾਰਤੀ ਨਾਗਰਿਕਾਂ ਨੂੰ ਸਿਰਫ 23 ਲੱਖ ਰੁਪਏ 'ਚ ਲਾਈਫ ਟਾਈਮ Golden Visa ਦੇ ਰਿਹਾ ਹੈ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਦੇਸ਼ 'ਚ ਇਸ ਬਾਰੇ ਕਾਫੀ ਚਰਚਾ ਸ਼ੁਰੂ ਹੋਈ ਸੀ, ਪਰ ਹੁਣ Golden Visa ਬਾਰੇ UAE ਦੇ ਅਧਿਕਾਰੀਆਂ ਨੇ ਕਿਹਾ ਕਿ ਭਾਰਤੀ ਅਤੇ ਬੰਗਲਾਦੇਸ਼ੀ ਨਾਗਰਿਕਾਂ ਲਈ 1 ਲੱਖ ਦਿਰਹਾਮ ਯਾਨੀ ਕਿ 23.30 ਲੱਖ ਰੁਪਏ ਲਈ ਕੋਈ ਵੀ Golden Visa ਨਹੀਂ ਹੈ। ਇਸ ਮਾਮਲੇ ਤੇ ਦੁਬਈ ਸਥਿਤ ਨਿੱਜੀ ਕੰਪਨੀ ਰਿਆਦ ਗਰੁੱਪ ਨੇ ਬੁੱਧਵਾਰ ਨੂੰ ਜਨਤਕ ਤੌਰ ਤੇ ਮੁਆਫੀ ਮੰਗੀ ਹੈ ਤੇ UAE Golden Visa ਨਿਯਮਾਂ ਬਾਰੇ ਮੀਡੀਆ 'ਚ ਗਲਤ ਜਾਣਕਾਰੀ ਫੈਲਾਉਣ ਦੀ ਪੂਰੀ ਜ਼ਿੰਮੇਵਾਰੀ ਲਈ ਹੈ। ਰਿਆਦ ਗਰੁੱਪ ਨੇ ਇੱਕ ਬਿਆਨ 'ਚ ਕਿਹਾ ਕਿ ਹਾਲੀਆ ਰਿਪੋਰਟਸ ਅਤੇ ਟਿੱਪਣੀਆਂ ਕਾਰਨ ਜਨਤਾ ਨੂੰ ਹੋਈ ਉਲਝਣ ਲਈ ਪੂਰੀ ਤਰ੍ਹਾਂ ਨਾਲ ਮੁਆਫੀ ਮੰਗਦੇ ਹਾਂ ਤੇ ਅਸੀਂ ਇਹ ਯਕੀਨੀ ਬਣਾਉਣ ਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਭਵਿੱਖ 'ਚ ਸੰਚਾਰ ਸਪਸ਼ਟ, ਸਹੀ ਅਤੇ UAE ਦੇ ਸਖਤ ਰੈਗੂਲੇਟਰੀ ਢਾਂਚੇ ਦੇ ਅਨੁਕੂਲ ਹੋਣ। ਇਸ ਲਈ ਇਸ ਮੌਕੇ ਅਸੀਂ ਇਹ ਵੀ ਸਵੀਕਾਰ ਕਰਨਾ ਚਾਹੁੰਦੇ ਹਾਂ ਕਿ ਰਿਆਦ ਗਰੁੱਪ ਦੇ ਪ੍ਰਬੰਧ ਨਿਰਦੇਸ਼ਕ ਦੁਆਰਾ ਕੀਤੀਆਂ ਗਈਆਂ ਕੁਝ ਜਨਤਕ ਟਿੱਪਣੀਆਂ ਗਲਤ ਸਨ। ਇਸ ਵਿੱਚ ਇਹ ਵੀ ਕਿਹਾ ਗਿਆ ਕਿ UAE 'ਚ ਰਹਿਣ ਅਤੇ ਰਹਿਣ ਦੇ ਚਾਹਵਾਨ ਵਿਅਕਤੀਆਂ ਤੋਂ ਗੈਰਕਾਨੂੰਨੀ ਤੌਰ ਤੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ 'ਚ ਅਜਿਹੀ ਗਲਤ ਜਾਣਕਾਰੀ ਫੈਲਾਉਣ ਵਾਲੀਆਂ ਸੰਸਥਾਵਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ICP ਵੱਲੋਂ ਦਾਅਵਿਆਂ ਨੂੰ ਰੱਦ ਕਰਨ ਤੋਂ ਇੱਕ ਦਿਨ ਬਾਅਦ ਖਲੀਜ ਟਾਈਮਜ਼ ਨੂੰ ਭੇਜੇ ਗਏ ਇੱਕ ਬਿਆਨ 'ਚ ਦੁਬਈ ਸਥਿਤ ਰਿਆਦ ਗਰੁੱਪ ਨੇ ਵੀਜ਼ਾ ਮੁੱਦੇ ਤੇ ਪੈਦਾ ਹੋਈ ਜਨਤਕ ਉਲਝਣ ਲਈ ਮੁਆਫੀ ਮੰਗੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.